ਇਹ ਹੈ ਜੀ ਮਸ਼ਹੂਰ ਸ਼ੀਸ਼ ਮਹਿਲ, ਸ਼ੀਸ਼ੇ ਦਾ ਮਹਿਲ। ਠੀਕ ਹੈ ਜੀ। ਹਾਂ, ਆਹ ਦੇਖੋ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਹ ਦੇਖੋ ਜੀ ਆਮੇਰ ਦਾ ਕਿਲਾ।
ਆਮੇਰ ਦਾ ਕਿਲਾ, ਉਧਰ ਨਾਹਰਗੜ੍ਹ ਫੋਰਟ ਔਰ ਜੈਗੜ੍ਹ ਫੋਰਟ ਪਿਛਲੇ ਪਾਸੇ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ, ਦਿਖਾਉਨੇ ਆ ਤੁਹਾਨੂੰ ਆਮੇਰ ਦਾ ਕਿਲਾ, Jaipur ਦਾ ਬਹੁਤ ਹੀ ਮਸ਼ਹੂਰ ਕਿਲਾ। ਠੀਕ ਹੈ ਜੀ। ਹਾਂਜੀ, ਇੱਧਰ ਵੀ ਕਿਲਾ ਹੈ। ਹਾਂ, ਇੱਥੇ ਤੁਸੀਂ ਨਾ ਟੈਕਸੀ 'ਚ ਵੀ, ਮਤਲਬ ਇੱਥੇ ਲੋਕਲ ਜੀਪ ਜਾਂਦੀ, 650 ਰੁਪਇਆ ਕਿਰਾਇਆ ਉਹਦਾ, ਉਹ ਲਿਖਿਆ ਹੋਇਆ ਟੈਕਸੀ ਜੀਪ ਹੈ ਨਾ, 650 ਰੁਪਈਏ। ਤੁਸੀਂ ਉਹਦੇ 'ਚ ਵੀ ਜਾ ਸਕਦੇ ਹੋ, ਜਾਂ ਫਿਰ ਤੁਸੀਂ ਜੇ ਜਾਣਾ ਇੱਦਾਂ ਪੈਦਲ ਵੀ ਜਾ ਸਕਦੇ ਹੋ, ਜਿੱਦਾਂ ਉਹ ਦੇਖੋ ਲੋਕ ਚੜ੍ਹ ਕੇ ਜਾ ਰਹੇ, ਅਸੀਂ ਪੈਦਲ ਹੀ ਜਾ ਰਹੇ ਹਾਂ। ਠੀਕ ਹੈ ਜੀ, ਕਿਉਂਕਿ ਜੀਪ 'ਚ ਉਹ ਇੰਨਾ ਸਵਾਦ ਆਉਂਦਾ ਨਹੀਂ ਹੈ ਨਾ। ਠੀਕ ਹੈ ਜੀ, ਚੱਲਦੇ ਹਾਂ। ਦੇਖੋ ਜੀ, ਬਰਨਾਲਾ ਕੇ ਸਤੰਭ ਸ਼ਿਲਾਲੇਖ ਤੀਸਰੀ ਸ਼ਤਾਬਦੀ।
ਹਾਂਜੀ ਦੋਸਤੋ, ਇਹ ਜਿਹੜਾ ਆਮੇਰ ਦਾ ਕਿਲਾ, ਇਹਨੂੰ ਅੰਬਰ ਪੈਲਸ ਵੀ ਕਹਿੰਦੇ ਆ। ਤੇ ਜੈਪੁਰ ਦੇ ਨਾ ਜਿਹੜੀ ਅਰਾਵਲੀ ਦੀਆਂ ਪਹਾੜੀਆਂ, ਉੱਥੇ ਇੱਕ ਇਤਿਹਾਸਿਕ ਇਹ ਜਗ੍ਹਾ ਹੈ।
ਆ ਬਰਨਾਲਾ ਦਾ ਇਹੋ ਹੈ, ਇਹ ਵੀ ਸਤੰਭ ਹੈ।
ਠੀਕ ਹੈ ਜੀ। ਇਹਦਾ ਨਿਰਮਾਣ ਜਿਹੜਾ ਕਛਵਾ ਰਾਜਪੂਤ ਸੀਗੇ ਰਾਜਾ ਮਾਨ ਸਿੰਘ, ਉਹਨਾਂ ਨੇ 1592 ਈਸਵੀ ਵਿੱਚ ਇਹਨੂੰ ਸ਼ੁਰੂ ਕਰਿਆ ਸੀ। ਬਾਅਦ ਵਿੱਚ ਜਿਹੜੇ ਰਾਜਾ ਜੈ ਸਿੰਘ ਸੀਗੇ ਪ੍ਰਥਮ, ਫਸਟ ਰਾਜਾ ਜੈ ਸਿੰਘ, ਠੀਕ ਹੈ ਜੀ, ਉਹਨਾਂ ਨੇ ਫਿਰ ਇਹਦਾ ਵਿਸਤਾਰ ਕੀਤਾ। ਇਹ ਭਾਰਤੀ ਅਤੇ ਮੁਗਲ ਜਿਹੜੀ ਵਾਸਤੂਕਲਾ ਦਾ ਬਹੁਤ ਹੀ ਸ਼ਾਨਦਾਰ ਇਹ ਆਪਾਂ ਇੱਥੇ ਤੁਹਾਨੂੰ ਨਜ਼ਾਰਾ ਹੁਣ ਦਿਖਾਉਣਾ ਹੈ। ਠੀਕ ਹੈ ਜੀ। ਇਹ ਜਿਹੜਾ ਹੈ ਇਹ ਇੱਥੇ ਸ਼ੀਸ਼ ਮਹਿਲ ਹੈ, ਦੀਵਾਨੇ ਆਮ ਹੈ ਅਤੇ ਹੋਰ ਵੀ ਜਿੱਥੇ ਮਹਾਰਾਣੀਆਂ ਕਹਿੰਦੇ ਵੀ ਇਸ਼ਨਾਨ ਕਰਦੀਆਂ ਹੁੰਦੀਆਂ ਸੀ, ਉਹਨਾਂ ਦਾ ਮਤਲਬ ਪਰਸਨਲ ਜਿਹੜੀ ਹੈ ਇੱਥੇ ਜਗ੍ਹਾ, ਉਹ ਵੀ ਇੱਥੇ ਦਿਖਾਈ ਗਈ ਹੈ। ਠੀਕ ਹੈ ਜੀ। ਅਤੇ ਆਹ ਇੱਥੇ ਜਿਹੜੀ ਹੈ ਕਹਿੰਦੇ ਆਹ ਜਿਹੜਾ ਸਾਹਮਣੇ ਤੁਸੀਂ ਗੇਟ ਦੇਖ ਰਹੇ ਹੋ, ਇੱਥੇ ਅਤੇ ਅੰਦਰ ਜੋਧਾ ਅਕਬਰ ਦੀ ਜਿਹੜੀ ਫਿਲਮ ਹੈ ਉਹਦੀ ਇੱਥੇ ਸ਼ੂਟਿੰਗ ਵੀ ਹੋਈ ਹੈ। ਚਲੋ ਆ ਕੇ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ।
ਦੇਖੋ ਜੀ, ਹੁਣ ਦੇਖੋ, ਦੇਖੋ, ਦੇਖੋ ਹੁਣ ਨਜ਼ਾਰਾ ਆਮੇਰ ਫੋਰਟ। ਠੀਕ ਹੈ ਜੀ। ਹਾਂਜੀ, ਆ ਲਓ ਜੀ, ਪਹੁੰਚ ਗਏ ਆਪਾਂ ਫੋਰਟ ਤੇ। ਠੀਕ ਹੈ ਜੀ। ਹਾਂ, ਦੇਖੋ ਕਿੰਨੀ ਜਨਤਾ ਆਈ ਹੋਈ ਹੈ। ਆਹ ਦਰਵਾਜ਼ੇ ਦੇਖੋ, ਇਹ ਹੈਗਾ ਜੀ ਆਮੇਰ ਫੋਰਟ, ਠੀਕ ਹੈ ਜੀ। ਹਾਂ, ਆਹ ਦੇਖੋ ਸੂਰਜ ਪੁਲ, ਸਨ ਗੇਟ ਕਹਿੰਦੇ ਇਹਨੂੰ। आमेर महल का मुख्य द्वार है, इसमें होकर प्रवेश को नियंत्रित रखा जाता था। पूर्व मुखी सूर्योदय होने के कारण इसका नाम सूरज पोल रखा। ਠੀਕ ਹੈ ਜੀ, ਸੂਰਜ ਪੁਲ ਪੂਰਬ ਮੁਖ ਚ ਹੋਣ ਕਰਕੇ ਇਹਨੇ ਦਾ ਨਾਮ ਰੱਖਿਆ ਸੂਰਜ ਪੁਲ, ਇਹ ਗੇਟ ਦਾ ਨਾਮ। ਠੀਕ ਹੈ ਜੀ। ਆਹ ਤੋਪਾਂ ਦੇਖ ਲਓ, ਉਸ ਟਾਈਮ ਦੀਆਂ ਤੋਪਾਂ, ਓਰੀਜਨਲ ਤੋਪ ਹੈ। ਆਹ ਦੇਖੋ ਜੀ ਹੁਣ ਪਿੱਛੇ ਦਾ ਨਜ਼ਾਰਾ। ਹਾਂ, ਦੇਖੋ ਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਅੰਦਰ, ਅੰਦਰੋਂ ਦਰਸ਼ਨ ਕਰਾਉਣੇ ਹੈ ਨਾ। ਹਾਂਜੀ, ਆ ਜਾਓ। ਆਹ ਦੇਖੋ ਜੀ, ਆਹ ਪਹੁੰਚ ਗਏ ਜੀ ਆਪਾਂ ਉੱਪਰ। ਹਾਂਜੀ, ਆਹ ਦੇਖੋ, ਇੱਥੇ ਆਡੀਓ ਜਿਹੜੀ ਹੈ ਗਾਈਡ ਉਹ ਵੀ ਹੈ। 120 ਰੁਪਈਏ ਜਿਹੜੀ ਟਿਕਟ ਸੀਗੀ। ਠੀਕ ਹੈ ਜੀ। ਹਾਂ, ਜੇ ਤੁਸੀਂ ਆਡੀਓ ਲੈਣੀ ਹੈ, ਹਾਂ ਆਹ ਵੀ ਸੁਣ ਸਕਦੇ ਹੋ। ਰਾਤ ਨੂੰ ਇੱਦਾਂ ਦਾ ਦਿਖਦਾ ਹੈ। ਠੀਕ ਹੈ ਜੀ, ਸਾਊਂਡ ਐਂਡ ਲਾਈਟ ਸ਼ੋ ਹੈ। ਇੱਥੇ ਅੱਗੇ ਹਿਸਟਰੀ ਲਿਖੀ ਹੋਈ ਹੈ, ਉਹ ਵੀ ਦਿਖਾ ਦਿੰਦੇ ਤੁਹਾਨੂੰ। ਠੀਕ ਹੈ, ਦੀਵਾਨ ਆਮ, ਹਾਲ ਆਫ ਪਬਲਿਕ ਆਡੀਅੰਸ। ਠੀਕ ਹੈ ਜੀ। ਹਾਂ, ਇਹ ਇਹਦਾ ਲਿਖਿਆ ਹੋਇਆ। ਆਹ ਦੇਖੋ ਕਲਾਕਾਰੀ ਦੇਖੋ ਕਿੰਨੀ ਵਧੀਆ।
ਇਹ ਲਿਖਿਆ ਦੀਵਾਨ ਆਮ। ਤੇ ਜਿਹੜੇ ਵੱਡੇ ਵੱਡੇ ਤਿਉਹਾਰ ਆ ਉਹਦੇ ਵਿੱਚ ਇਕੱਠੇ ਹੁੰਦੇ ਸੀਗੇ, ਜਿੱਦਾਂ ਦੁਸਹਿਰਾ ਹੋ ਗਿਆ, ਠੀਕ ਹੈ ਜੀ, ਹੋਰ ਜਿੱਦਾਂ ਬੜੇ ਤਿਉਹਾਰ ਇਹ 'ਚ ਲਿਖਿਆ ਹੋਇਆ, ਠੀਕ ਹੈ ਜੀ। ਹਾਂਜੀ, ਤੇ ਮੁਗਲ ਆਰਕੀਟੈਕਟ ਮਤਲਬ ਇਹਦੇ 'ਚ ਦੇਖਣੇ ਨੂੰ ਮਿਲਦਾ। ਆਹ ਦੇਖੋ, ਜ਼ੂਮ ਕਰਕੇ ਦਿਖਾਉਂਦਾ, ਦੇਖੋ ਹਾਥੀ ਦੇ ਸੁੰਡ ਦੇਖ ਸਕਦੇ ਹੋ ਤੁਸੀਂ। ਹਾਂ ਦੇਖੋ, ਆਹ ਦੇਖੋ ਕਿੰਨੇ ਵਧੀਆ ਉੱਪਰ ਪੱਥਰ ਲੱਗਿਆ, ਪੂਰਾ ਪੱਥਰ ਹੈ। ਝੂਮਰ ਦੇਖੋ, ਪੁਰਾਣੇ ਟਾਈਮ ਦਾ ਝੂਮਰ ਹੈ ਨਾ ਜੀ। ਹਾਂ ਇਹ 27 ਕਚਹਿਰੀ ਹੈ, ਆਫਿਸਿਸ ਹੈ 27 ਕਚਹਿਰੀ, ਠੀਕ ਹੈ ਜੀ, ਲਿਖਿਆ ਹੈ। ਹਾਂ, ਇੱਥੇ ਦੇ ਵਿਊ ਦੇਖਿਓ ਹੁਣ ਥੱਲੇ ਦਾ,
आ जाओ ना, बैग ही लेना है मेरे को, आ जाओ।
ਇੱਥੋਂ ਦੇਖੋ ਵਿਊ। ਹਾਂ, ਇਹ ਹੁਣ ਆਪਾਂ ਉੱਪਰ ਆ ਗਏ, 27 ਕਚਹਿਰੀ ਜਿਹੜਾ ਲਿਖਿਆ ਉਹਦੇ ਵਿੱਚ ਆਏ ਆ ਆਪਾਂ, ਠੀਕ ਹੈ ਜੀ। ਆਹ ਦੇਖੋ, ਇੱਥੋਂ ਦੇਖੋ ਨਜ਼ਾਰਾ। अरबी भाषा में इस शब्द का इस्तेमाल स्नान घर के लिए किया जाता है। ਇਹ ਤੁਰਕਿਸ਼ ਹਮਾਮ ਹੈ ਜਿਹੜਾ ਆਪਾਂ ਇਸ਼ਨਾਨ ਘਰ ਕਹਿ ਦਿੰਦੇ ਆ, ਹਮਾਮ, ਠੀਕ ਹੈ ਜੀ। ਅੰਦਰ ਚੱਲਦੇ ਹਾਂ, ਆ ਜਾਓ, ਦੇਖਦੇ ਅੰਦਰ ਚੱਲ ਕੇ ਜਿੱਥੇ ਮਤਲਬ ਇਸ਼ਨਾਨ ਸਨੂਨ ਕਰਦੇ ਹੁੰਦੇ ਸੀਗੇ। ਆਹ ਦੇਖੋ ਜੀ, ਆਹ ਹੈ ਜੀ,
पानी भरने के बाद में, डीप होने के बाद में इसमें आपने स्नान किया, शावर किया। खुशबू के लिए शैम्पू सर्फ साबुन नहीं होते थे, केवड़ा इत्र वगैरह यूज होता था। वो पानी दिख रहा है, वहां से टैंक में से निकाला, सीधा इसमें आ गया। आज भी वो फ्रेगरेंस आपको देखने को मिलेंगे। आइए,
ਇਹ ਹਮਾਮ ਹੈ, ਇਹ ਹਮਾਮ।
आ जाओ इधर से, आ जाओ, आ जाओ।
ਇਹ ਆਪਾਂ ਹੁਣ ਉੱਪਰ ਚੱਲੇ ਆ, ਉੱਪਰ ਦੇਖਦੇ ਹਾਂ ਕੀ ਹੈ। ਓਹੋ, ਅੱਛਾ, ਇਹ ਸ਼ੀਸ਼ ਮਹਿਲ ਪਰ ਆ ਗਏ। ਇਹ ਹੈ ਜੀ ਮਸ਼ਹੂਰ ਸ਼ੀਸ਼ ਮਹਿਲ, ਸ਼ੀਸ਼ੇ ਦਾ ਮਹਿਲ, ਠੀਕ ਹੈ ਜੀ। ਹਾਂ, ਆਹ ਦੇਖੋ, ਪੂਰਾ ਦੇਖੋ ਚਮਕ ਮਾਰ ਰਿਹਾ। ਹੁਣ ਇਹਦੇ 'ਚ ਨਹੀਂ ਦਿਖ ਰਿਹਾ, ਬਟ ਉਹ ਜਿਹਾ ਲਾਈਟ ਮਾਰ ਰਿਹਾ ਨਾ, ਉਹ ਚਮਕ ਰਿਹਾ। ਤੇ ਇੱਥੇ ਦੇਖੋ ਵਿੱਚ ਵੀ ਚਮਕ ਜੀ ਦੇਖੀ। ਹਾਂਜੀ, ਪੂਰਾ ਸ਼ੀਸ਼ੇ ਦਾ ਨਕਾਸ਼ੀ ਕਰੀ ਹੋਈ ਹੈ। ਹੋਰ ਜ਼ੂਮ ਕਰਦਾ। ਹਾਂ ਦੇਖੋ, ਆਹ ਦੇਖੋ ਕਲਾਕਾਰ, ਪੂਰਾ ਕੰਚ ਦਾ ਕੰਮ ਕਰਿਆ ਹੋਇਆ। ਠੀਕ ਹੈ ਜੀ, ਇਹਨੂੰ ਕਹਿੰਦੇ ਸ਼ੀਸ਼ ਮਹਿਲ। ਦੇਖੋ ਜੀ, ਇਹ ਹੈਗਾ ਸ਼ੀਸ਼ ਮਹਿਲ। ਹੁਣ ਸ਼ਾਮ ਦੇ ਟਾਈਮ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਠੀਕ ਹੈ ਜੀ। ਇੱਧਰ ਆ ਸ਼ੀਸ਼ ਮਹਿਲ ਹੋ ਗਿਆ, ਉਧਰ ਅੱਗੇ ਚੱਲੋ। ਹਾਂ, ਹੁਣ ਆ ਗਏ ਉੱਪਰ। ਠੀਕ ਹੈ ਜੀ, ਉੱਪਰ ਆ ਗਏ। ਦੇਖੋ ਮਤਲਬ ਪੂਰੀ ਤੁਹਾਨੂੰ ਅੰਦਰੋਂ ਫੀਲਿੰਗ ਆਊਗੀ। ਆ ਦੂਰਬੀਨ ਵੀ ਹੈ, ਦੂਰਬੀਨ ਤੇ ਟੈਲੀਸਕੋਪ ਦਾ 20 ਰੁਪਏ ਪਰ ਪਰਸਨ ਹੈ। ਆ ਦੇਖੋ, ਠੀਕ ਹੈ। ਹਾਂ, ਇੱਥੋਂ ਦੇਖੋ,
ਚਲੋ
ਉੱਪਰੋਂ ਦੇਖੋ। ਹੁਣ ਅਸੀਂ ਉੱਪਰ ਆ ਗਏ, ਉਹ ਥੱਲੇ ਸ਼ੀਸ਼ ਮਹਿਲ ਹੈ, ਪਹਿਲਾਂ ਤੁਹਾਨੂੰ ਦਿਖਾਇਆ ਸੀ। ਠੀਕ ਹੈ ਜੀ। ਹਾਂ, ਹੁਣ ਆਪਾਂ ਉੱਪਰ ਆ ਗਏ।
कूलर वगैरह देखा हूँ, कूलर के अंदर एक खसखस की जाली रखती है, वैसी जाली के पर्दे इस पाइप के नीचे रखते और होल से धीरे धीरे पानी गिरता और गर्मी में हवा जाती तो बिना लाइट के एसी का काम किया करता।
ਆ ਜਿਹੜਾ ਕਹਿੰਦੇ ਆ ਵੀ ਆਹ ਹੈ ਨਾ, ਇਹ ਕੂਲਰ ਹੈ ਇੱਕ ਤਰੀਕੇ ਦਾ। ਇਹਦੇ 'ਚ ਪਾਣੀ ਪਾਉਂਦੇ ਹੁੰਦੇ ਤੇ ਔਰ ਥੱਲੇ ਐ ਗਿਰਦਾ ਤਾ ਤੇ ਕਮਰਿਆਂ 'ਚ ਕਹਿੰਦੇ ਅੰਦਰ ਠੰਡਕ ਰਹਿੰਦੀ ਸੀ। ਹਾਂਜੀ, ਠੀਕ ਹੈ ਜੀ। ਹਾਂ, ਇਹ ਕੂਲਰ ਹੈ ਇੱਕ ਤਰੀਕੇ ਦਾ। ਹਾਂ, ਗਾਈਡ ਵਧੀਆ ਦੱਸਦੇ ਆ, ਜੇ ਤੁਸੀਂ ਗਾਈਡ ਦੇ ਥਰੂ ਉਹ ਕਰੋਗੇ ਤਾਂ ਬਹੁਤ ਵਧੀਆ ਦੱਸਦੇ ਗਾਈਡ, ਹੈ ਨਾ। ਹਾਂ, ਉਹ ਹਰ ਇੱਕ ਛੋਟੀ ਛੋਟੀ ਚੀਜ਼ ਦੱਸਦੇ ਕਿਲੇ ਦੀ। ਹਾਂਜੀ, ਆਹ ਦੇਖੋ,
हाँ, इधर देखो।
ਆਹ ਇੱਧਰੋਂ ਝਰੋਖਾ, ਇੱਥੋਂ ਰਾਣੀਆਂ ਦੇਖਦੀ ਹੁੰਦੀ ਸੀ ਆਉਂਦੇ ਜਾਂਦੇ ਆਉਂਦੇ ਉਹਨਾਂ ਨੂੰ, ਹੈ ਨਾ। ਹਾਂ, ਇੱਥੇ ਝਰੋਖੇ 'ਚ ਖੜ੍ਹ ਕੇ ਸਾਰਾ ਥੱਲੇ ਦਾ ਦੇਖੋ ਦਿਖਦਾ। ਹਾਂ, ਠੀਕ ਹੈ ਜੀ। ਹਾਂ, ਕਲਾਕਾਰੀ ਦੇਖੋ ਕਿੰਨੀ ਵਧੀਆ ਹੈ। ਹੁਣ ਇੱਧਰ ਲੈ ਚੱਲਦੇ ਤੁਹਾਨੂੰ ਅੱਗੇ, ਅੱਗੇ ਵੀ ਦਿਖਾਉਣੇ। ਕਾਫੀ ਬੜਾ ਕਿਲ੍ਹਾ ਹੈ, ਆਰਾਮ ਨਾਲ ਜੇ ਘੁੰਮਣਾ ਹੈ ਮੇਰੇ ਹਿਸਾਬ ਨਾਲ ਤਾਂ ਚਾਹੀਦਾ ਇਹਨੂੰ ਤਸੱਲੀ ਨਾਲ, ਜੇ ਗਾਈਡ ਦੇ ਨਾਲ ਦੇਖਣਾ 1 ਘੰਟਾ। ਹਾਂਜੀ, ਐਡਾ ਵੱਡਾ ਕਿਲ੍ਹਾ ਹੈ। ਠੀਕ ਹੈ ਜੀ। ਹਾਂ ਜੀ, ਇੱਕ ਇੱਕ ਚੀਜ਼ ਤੁਸੀਂ ਆਹ ਦੇਖੋ, ਉਹ ਗਾਈਡ ਦੱਸਦਾ ਹਰ ਚੀਜ਼। ਆਹ ਦੇਖੋ ਇਹ
अभी इधर से वापस आएंगे।
ਬਹੁਤ ਵਧੀਆ ਇੱਥੇ ਹਵਾ ਆਉਂਦੀ ਹੈ ਇੱਕਦਮ।
ये कढ़ाई रखी है, जोधा अकबर मूवी में ऐश्वर्या खाना बनाती है, उसका किचन का सेटअप तैयार किया गया था जब मूवी का सीन पूरा हो गया।
ਜੋਧਾ ਅਕਬਰ ਜਦ ਫਿਲਮ ਹੋਈ ਸੀ ਨਾ, ਉਹਦਾ ਸੀਨ ਇੱਥੇ ਤਿਆਰ ਕੀਤਾ ਗਿਆ ਸੀ। ਇਹ ਉਹਦੇ ਕੜਾਹੇ ਰੱਖੇ ਹੋਏ ਜਦ ਦੇ ਜੋਧਾ ਅਕਬਰ ਜਿਹੜੀ ਫਿਲਮ ਬਣੀ ਸੀ। ਠੀਕ ਹੈ ਜੀ, ਇੱਥੇ ਹੀ ਸ਼ੂਟਿੰਗ ਹੋਈ ਸੀ, ਤੁਸੀਂ ਦੇਖਿਆ ਹੋਣਾ, ਉਹਦੇ 'ਚ ਆਹ ਸੀਨ ਵੀ ਸੀਗਾ ਕਿਲੇ ਵਾਲਾ। ਹਾਂ, ਠੀਕ ਹੈ ਜੀ। ਹਾਂ, ਉਹ ਦੇਖੋ ਥੱਲੇ, ਆਹ ਦੇਖੋ ਹੁਣ ਉਹਦੇ ਪਿਛਲੇ ਪਾਸੇ ਆ ਗਏ ਆਪਾਂ, ਪਹਿਲਾਂ ਉੱਧਰ ਤੇ ਆਪਾਂ ਹੁਣ ਉਹਦੇ ਬੈਕ ਸਾਈਡ ਆ ਗਏ। ਹਾਂ ਹਾਂ। ਜਨਾਨੀ ਡਿਉੜੀ, ਜਨਾਨੀਆਂ ਦੇ ਵਾਸਤੇ ਬੈਠਣੇ ਦੀ ਜਗ੍ਹਾ ਆ। ਬੱਚੇ ਆਏ ਹੈ ਸਕੂਲ ਦੇ। ਹਾਂ, ਕਲਾਕਾਰੀ ਦੇਖੋ ਉੱਪਰ ਜ਼ੂਮ ਕਰਕੇ ਦਿਖਾਉਂਦਾ। ਕਿਸੇ ਟਾਈਮ ਕਿੰਨੀਆਂ ਇੱਥੇ ਰੌਣਕਾਂ ਹੁੰਦੀਆਂ ਹੋਣੀਆਂ, ਹਨਾ ਜੀ। ਹਾਂ, ਵਾਸਤੂ ਕਲਾ ਦਾ ਇੱਕ ਬਹੁਤ ਹੀ ਸ਼ਾਨਦਾਰ ਨਮੂਨਾ। ਇੱਧਰ ਨੂੰ ਹੁਣ ਐਗਜ਼ਿਟ ਹੈ। ਹਾਲੇ ਤਾਂ ਹੋਰ ਵੀ ਹੈ ਜੇ ਘੁੰਮਣਾ, ਬਹੁਤ ਕੁਛ ਹੈ ਇੱਥੇ ਘੁੰਮਣੇ ਨੂੰ। ਮੈਂ ਕਹਿੰਦਾ ਵੀ 1 ਘੰਟਾ ਵੀ ਘੱਟ ਹੈ, ਹਨਾ ਜੀ। ਹਾਂ, ਆਹ ਦੇਖੋ ਨਟਰਾਜ ਜੀ ਦੀ ਐਂਡ 'ਚ ਉਹ ਲੱਗੀ ਹੈ ਨਟਰਾਜ ਜੀ ਦੀ। ਇਹ ਨਟਰਾਜ ਜੀ ਨੇ, ਅੰਦਰ ਕੈਫੇ ਹੈ।
ਹੌਟ ਚਿਪਸ ਵੀ ਮਿਲਦੇ ਆ ਜੇ ਖਾਣੇ। ਠੀਕ ਹੈ ਜੀ। ਹਾਂ, ਇਹ ਹੋ ਗਿਆ ਐਂਡ।
ये खुशी रे झूम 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 दुख छुप ना जाओ जी, ओ मन दीद कराओ जी, ना क्यों तरसावे हो, ओ मन शक्ल दिखाओ जी, ओ कई शरारत सब जानू मैं चौधरी, मरसले मन पन्ना की मैं खेल के, मारे में लागे भोतनी हमारे चन्ना में लारी। Thank you सभी लोग खुशी जो भी देना चाहे।
ਦੇਖੋ, ਇੱਥੇ ਨਾ ਟਨਲਸ ਵੀ ਨੇ, ਆਹ ਇੱਧਰ ਨੂੰ ਟਨਲਸ ਵੀ ਨੇ ਥੱਲੇ ਦੀ। ਹਾਂ, ਪਰ ਹਲੇ ਬੰਦ ਹੈ, ਇੱਧਰ ਤਾਲਾ ਲੱਗਿਆ ਹੋਇਆ। ਇੱਥੇ ਟਨਲਸ ਵੀ ਨੇ, ਆਹ ਲਿਖਿਆ ਹੋਇਆ। ਠੀਕ ਹੈ ਜੀ। ਹਾਂ, ਇੱਧਰ ਇਹ ਮੀਨਾ ਬਾਜ਼ਾਰ ਹੈ। ਹਾਂ, ਦੇਖੋ, ਮੀਨਾ ਬਾਜ਼ਾਰ, ਇੱਥੇ ਬਾਜ਼ਾਰ ਲੱਗਦਾ ਹੁੰਦਾ ਸੀਗਾ ਕਿਸੇ ਟਾਈਮ। ਹਾਂ, ਆਰਟ ਗੈਲਰੀ, ਵਾਟਰ ਪੋਟ ਹੈ ਇਹ, ਪਾਣੀ ਪੂਣੀ ਵਾਸਤੇ, ਪਾਣੀ ਦਾ ਜਮ੍ਹਾਂ ਕਰਨ ਵਾਸਤੇ ਭਾਂਡਾ।
ਮਿਊਜ਼ੀਅਮ ਗੈਲਰੀ ਹੈ।
ਹਾਂ ਹਾਂਜੀ, ਆਹ ਦੇਖੋ, ਇਹ ਸੀਗੀ ਆਪਣੀ ਫੋਰਟ ਦੀ ਇੱਕ ਛੋਟੀ ਜਿਹੀ ਵੀਡੀਓ। ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਪੱਕਾ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ। ਹਾਂ ਜੀ, ਜਦ ਹੁਣ ਰਾਤ ਨੂੰ ਲਾਈਟਾਂ ਬਲਦੀਆਂ ਫਿਰ ਹੋਰ ਵੀ ਇਹ ਸੋਹਣਾ ਲੱਗਦਾ। ਦੇਖੋ ਜੀ, ਹਨਾ। ਹਾਂ।
ਵੀਡੀਓ ਵਿੱਚ ਅੰਤ ਤੱਕ ਬਣੇ ਰਹਿਣ ਵਾਸਤੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।